ਵੀ ਇਹ ਜਿਹੜੇ ਵੀ ਸਾਡੇ ਤੇ ਝੂਠੇ આરોਪ ਇੰਨੇ ਲਗਾਏ ਹੈਗੇ ਨਾ ਉਸ ਪਰਿਵਾਰ ਦੇ ਵਿੱਚ ਜਾ ਕੇ ਪਤਾ ਕਰੋ ਵੀ ਦਸ ਨੂੰ ਆਗਰ ਰਹਿੰਦੀਆਂ ਪਈਆਂ ਹੈਗੀਆਂ ਕਿ ਆ ਅਸੀਂ ਦੇਹਜ ਮੰਗਨ ਵਾਲੀਆਂ ਹੈਗੀਆਂ ਦੇਹਜ ਅਸੀਂ ਕੀ ਹੈ ਦੇਹਜ ਤਾਂ ਉਹ ਬੰਦਾ ਮੰਗਦਾ ਹੈਗਾ ਜਿੰਦੇ ਕੋਲ ਕੋਈ ਕਮੀ ਹੋਵੇ ਔਰ ਸੈਕੰਡ ਚੀਜ਼ ਟਰਟਚਰ ਕਰਦੇ ਅਰੇ ਯਾਰ ਟਰਟਚਰ ਕਰਦੇ ਹੈਗੇ ਮਹੀਨਾ ਵਿਆਹ ਦੇ ਵਿੱਚ 20 ਦਿਨ ਆਪਾਂ ਯੂਰਪ ਹਨੀਮੂਨ ਤੇ ਭੇਜ ਦਿੱਤਾ ਉਸ ਤੋਂ ਬਾਅਦ ਇੱਥੇ ਆ ਕੇ ਰੋਜ਼ ਪਾਰਟੀ ਤੇ ਕਿੱਟੀ ਤੇ ਜਾ ਰਹੇ ਹੈਗੇ ਨਾ 30000 ਦੇ ਜਿਮ ਜੁਆਇਰ ਕਰਾਏ ਹੋਏ ਹੈਗੇ ਨਾ ਆ ਇਹ ਵਾਲਾ ਟੌਰਚਰ ਹੈ ਤਾਂ ਫਿਰ ਜੀ ਜੀ ਹਾਂ ਕੋਈ ਵੈਸੇ ਤਾਂ ਮੇਰੀ 65 ਸਾਲ ਦੀ ਉਮਰ ਹੈ ਜੀ ਇਹ ਮਤਲਬ ਸਾਡੇ ਵਾਸਤੇ ਤਾਂ ਇੰਨਾ ਸ਼ਰਮਨਾਕ ਕੰਮ ਹੈ ਜਿਸਕੇ ਬਿਆਨ ਕੀਤਾ ਜਾ ਸਕਦਾ ਵਿੱਚ ਅਸੀਂ ਕੀ ਗੁਨਾਹ ਕਰ ਲਿਆ ਆਪਣੇ ਮੁੰਡੇ ਨੂੰ ਵਿਆ ਕੇ ਅਸੀਂ ਤਾਂ ਕਹਾਂਗੇ ਰੱਬ ਕਿਸੇ ਨੂੰ ਮੁੰਡਾ ਹੀ ਨਾ ਦੇਵੇ ਨਾ ਦੇਵੇ ਮੁੰਡਾ ਜਹੇ ਹੋਵੇ ਜਾਂ ਕੰਮ ਹੋਣੇ ਹੈਗੇ ਤੇ ਮਤਲਬ ਕੀ ਖਰਾਬ ਕਰਨਾ ਚਾਹਦੇ ਸੀ ਕੀ ਇਹਨਾਂ ਦਾ ਮੋਟਿਵ ਇਹਨਾਂ ਦਾ ਮੋਟਿਵ ਪੈਸਾ ਓਨਲੀ ਦਾ ਓਨਲੀ ਥਿੰਗ ਇਜ਼ ਮਨੀ ਕਿਉਂਕਿ ਜਿਸ ਵੇਲੇ ਗੱਲ ਹੋਈ ਹੈ ਸਾਡੇ ਕਿਸੇ ਬੰਦੇ ਨੇ ਕਿਹਾ ਹੈਗਾ ਵੇ ਬਈ ਇਸ ਪਾਸੇ ਕੀ ਹੋ ਗਿਆ ਇੰਨੀ ਗੱਲ ਹੋ ਗਈ ਇਹਨਾਂ ਨੇ ਜੀ ਮੈਂ ਤਾਂ ਪਹਿਲਾਂ ਮੇਰੀ ਕੋਠੀ ਕੁੜੀ ਦੇ ਨਾਲ ਲਵਾਣਗੇ 4 ਕਰੋੜ ਰੁਪਏ ਦੇਣਗੇ ਮੈਂ ਤਾਂ ਕੁੜੀ ਤਾਂ ਵੇਚਣੀ ਹੈ ਵੀ ਤੂੰ ਕੋਠੀ ਲਵਾਣੀ ਕੋਲ ਇੱਕ ਬੇਟਾ ਜੀ ਹੁੰਦਾ ਇੱਕ ਬੇਟੀ ਹੈ ਇੱਕ ਬੇਟਾ ਹੈ ਠੀਕ ਹੈ ਜੀ ਬੇਟੇ ਦੀ ਸ਼ਾਦੀ ਕਰਤੀ ਬੇਟੀ ਦੀ ਕਰ ਦੇਣੀ ਹੈਗੀ ਹੈ ਉਸ ਤੋਂ ਬਾਅਦ ਇਹਦੀ ਇਹ ਸਭ ਕੁਝ ਉਹਨੇ ਕਿਤੇ ਨਾਲ ਥੋੜਾ ਲੈ ਜਾਣੀ ਹੈਗੀ ਹੈ ਕੁਝ ਵੀ ਹੁੰਦਾ ਸਾਡਾ ਵੀ ਸਮਾਨ ਹੈ ਆਫਟਰ ਆਲ ਅਸੀਂ ਕਿੰਦੇ ਵਾਸਤੇ ਕਮਾਈਦਾ ਹੈ ਔਲਾਦ ਵਾਸਤੇ ਕਮਾਈਦਾ ਹੈ ਅਗਰ ਆਪਾਂ ਔਲਾਦ ਹੀ ਨਹੀਂ ਸੁਖੀ ਰੱਖਾਂਗੇ ਤੇ ਲੰਨਤ ਸਾਡੇ ਤੇ ਵੀ

हमारे घर के कैमरे भी है कि है क्या ये एसएस था इसके पास अब घर में बहू है तो एसेस हम तो देंगे ही और हमारे हमारे दिमाग में ये भी नहीं है भी इसका सेस अभी बंद कर दें हम हमने तो ऐसा कुछ सोचा ही नहीं हुआ है अगर आपके दिमाग में कोई प्लानिंग चल रही है तो उसका यार मैं हम क्या कर सकते हैं हम तो मतलब जैसे मेरी ये बुए हम तो उसी तरह से लेके आए थे जैसे ਦੇ ਕੋਈ 3 ਮਹੀਨੇ ਦਾ ਇਹ ਲੜਕੇ ਇਹ ਕਹਿ ਰਹੀ ਜੀ ਲੜਕਾ ਜੂਆ ਖੇਡਦਾ ਹੈ ਨਸ਼ੇ ਕਰਦਾ ਹੈ ਇਹ 3 3 ਮਹੀਨੇ ਇਹ ਮਤਲਬ ਦੋਨੋਂ ਕੋਰਸੀ ਵਿੱਚ ਪਿਚ ਰਹੇ ਹੈਗੇ ਅੱਜ ਕੱਲ ਦੇ ਪੜੇ ਲਿਖੇ ਬੱਚੇ ਤਾਂ 3 ਦਿਨ ਵਿੱਚ ਪਤਾ ਲੱਗ ਜਾਂਦਾ 3 ਮਹੀਨੇ ਤਾਂ ਬਹੁਤ ਲੰਬਾ ਟਾਈਮ ਹੈਗਾ ਵੇ ਅਗਰ ਜਵਾਰੀਆ ਹੈਗਾ ਵੇ 3 ਮਹੀਨੇ ਆਪਾਂ ਕੀ ਕਰਦੇ ਰਹੇ ਹੈਗੇ ਵਾਚ ਨਹੀਂ ਕੀਤਾ ਹੈਗਾ ਆਪਾਂ ਬੱਚੇ ਨੂੰ ਫਿਰ ਉਸ ਤੋਂ ਬਾਅਦ ਇਹ ਸਟੱਡੀ ਦਾ ਅਗਰ ਕਹਿ ਰਹੇ ਹੈਗੇ ਨਾ ਸਟੱਡੀ ਦਾ ਅਸੀਂ ਕਿ ਸਾਡੇ ਬੱਚੇ ਜਦ 12ਵੀਂ ਕੀਤੀ ਤੇ ਮੈਂ ਅਸੀਂ ਬੀਏ ਦੇ ਕੋਈ ਥੋੜਾ ਦੇਾਂਗੇ ਕੋਈ ਅਸੀਂ ਡਿਗਰੀ ਥੋੜਾ ਲੈਣੀ ਹੈਗੀ ਇੰਦੇ ਕੋਲ ਸਾਨੂੰ ਤਾਂ ਇਹ ਹੈ ਸੀਗਾ ਵੀ ਪੜ੍ਹੇ ਲਿਖੇ ਇਸ ਕਰਕੇ ਰਹੇ ਨੇ ਵੀ ਚਲੋ ਆਨਲਾਈਨ ਜਨਰੇਸ਼ਨ ਤੇ ਜਿਹੜੇ ਬੱਚੇ ਹੋਣਗੇ ਥੋੜੇ ਜੇ ਪੜ੍ਹੇ ਲਿਖੇ ਜਾਣਗੇ ਠੀਕ ਹੈ ਕਿਉਂਕਿ ਸ਼ੁਰੂਤ ਨੂੰ ਇਹ ਕਮਾਕਾਰਾਂ ਵਿੱਚ ਪੈ ਗਏ ਆਪਣੇ ਬਿਜ਼ਨਸ ਵਿੱਚ ਪੈ ਗਏ ਨਹੀਂ ਪੜ੍ਹਾਈ ਕੀਤੀ ਪਰ ਉਸ ਤੋਂ ਵਧੀਆ ਪੜ੍ਹਾਈ ਇੱਕ ਚੀਜ਼ ਹੋਰ ਮੈਂ ਤਾਂ ਕਹਿੰਦਾ ਹੈਗਾ ਵਾ ਇਹੋ ਜੀ ਪੜ੍ਹਾਈ ਨਾਲੋਂ ਤਾਂ ਅਨਪੜ੍ਹ ਚੰਗੇ ਸਾਡੇ ਬੱਚੇ ਕਮ ਸੇ ਕਮ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਉਸ ਬੱਚੇ ਬਾਰੇ ਪਤਾ ਕਰੋ ਪੂਰੇ ਐਸਾ ਕਿਉਂ ਹੈ ਕਿ ਜਿਹੜੇ આરોਪ ਲਗਾ ਫਸੇ આરોਪ ਲੱਗੇ ਸਰ ਓਨਲੀ ਦਾ ਓਨਲੀ ਥਿੰਗ ਇਜ਼ ਮਨੀ ਤੁਸੀਂ ਕੁੜੀ ਓਨਲੀ ਦਾ ਓਨਲੀ ਥਿੰਗ ਇਜ਼ ਮਨੀ ਤੁਸੀਂ ਕੁੜੀ ਵਾਲਿਆਂ ਨੂੰ ਪਹਿਲਾਂ ਦੱਸਿਆ ਸੀ ਕਿ ਬੇਟਾ ਜਿਹੜਾ ਤਸਵੀਰ ਪਾਸ ਹੈ ਜਾਂ ਜਿੰਨਾ ਵੀ ਪਾਸ ਹੈ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਨਹੀਂ ਅਸੀਂ 12ਵੀਂ ਕੀ ਕਿਹਾ ਸੀ 12ਵੀਂ ਕਿਹਾ ਯੈਸ ਔਰ ਉਸ ਤੋਂ ਬਾਅਦ ਉਹਦੇ ਚਾਚੇ ਸੋਹਰੇ ਨੇ ਉਹਨੂੰ ਕਿਹਾ ਕੁੜੀ ਨੂੰ ਬੁਲਾ ਕੇ ਬੇਟਾ ਤੁਹਾਡਾ ਬੱਚਾ ਇੰਨਾ ਪੜਿਆ ਹੋਇਆ ਤੂੰ ਐਨੀ ਪੜ੍ਹੀ ਲਿਖੀ ਹੈ ਐ ਐਡਜਸਟ ਕਰ ਲੇਗੀ ਹਾਂ ਹਾਂ ਦਾदू ਮੇਰੇ ਕੋਈ ਐ ਐਸੀ ਦਿੱਕਤ ਨਹੀਂ ਹੈ ਕੋਈ ਐਸੀ ਦਿੱਕਤ ਨਹੀਂ ਮੇਰੇ ਕੋਲ ਤਾਂ ਬਹੁਤ ਹੈਗਾ ਵੇ ਇੱਕ ਮਿੰਟ ਬਟੇ ਹੋਰ ਨਹੀਂ ਕਿ ਮਤਲਬ 3 ਮਹੀਨੇ ਦੇ ਵਿੱਚ ਸਾਡੀ ਨੂ ਰਾਣੀ ਜਿਹੜੀ ਕਿ ਬਿਲਕੁਲ ਓਕੇ ਸੀ ਉਹ ਚਾਰ ਵਾਰੀ ਅਸੀਂ ਸਾਨੂੰ ਉਹਨੂੰ ਹਸਪੀਟਲ ਵਿੱਚ ਦਾਖਲ ਕਰਾਉਣਾ ਪਿਆ ਛੋਟ ਟਾਈਮ ਕਦੀ ਉਹਦਾ ਬੀਪੀ ਵਧਿਆ ਆਇਆ ਕਦੀ ਹਾਂ ਦੀ ਸ਼ੂਗਰ ਲੋ ਹੋ ਰਹੀ ਏ ਅਰੇ ਯਾਰ ਮੈਂਟਲ ਟੌਰਚਰ ਇਹ ਗੈਂਬਲਿੰਗ ਹੈ ਜਿਹੜੀ ਤੁਸੀਂ ਦਿਖਾ ਰਹੇ ਹੋ ਹਾਂਜੀ ਇਹ ਕੌਣ ਕਰ ਕੌਣ ਰਿਹਾ ਪਲਕ ਇਹ ਪਲਕ ਨੂੰ ਲੋ ਜਿਨ੍ਹਾਂ ਨੇ ਬਲ ਜਿਨ੍ਹਾਂ ਨੇ ਸਾਹਮਣੇ ਕਰ ਕੈਮਰੇ ਦੇ ਸਾਹਮਣੇ ਹੋਰ ਦਿਖਾਓ ਜੀ ਹੋਰ ਪੇਜ ਦਿਖਾ ਦਿਓ ਇਹ ਜਠਾਨੀ ਦੀ ਫੋਟੋ ਜੋ ਉਹਨਾਂ ਨਾਲ ਮਾਰਕ ਉਟਾਈ ਹੋਈ ਸੀ ਇਹ ਇਹ ਕਿਹਦੇ ਕਿਹਨੇ ਨਿਸ਼ਾਨ ਨੇ ਮਾਰਕ ਉਟਾਈ ਇਹ ਮਾਰਕ ਉਟਾਈ ਦੇ ਜਿਹੜੇ ਮਾਰਕ ਇਸ ਦਿਨ ਮਾਰ ਕੇ ਗਏ ਨੇ ਕਿਸ ਨੇ ਮਾਰਿਆ 25th ਅਕਤੂਬਰ ਇਹ ਗੈਂਬਲਿੰਗ ਹੈ ਬੱਚਿਆਂ ਨੂੰ ਪਤਾ ਹੋਏਗਾ ਜੀ ਹੋਰ ਕੀ ਹੈ ਜੀ ਤੁਹਾਨੂੰ ਕੁਝ ਬਹੁਤ ਸਾਰੇ ਆਹ ਦੇਖੋ ਨਾ ਆ ਫੋਟੋਆਂ ਦਾ ਦੇਖੋ ਤੁਸੀਂ ਅੱਛਾ ਫਿਰ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕੀਤੇ ਆਹ ਦੇਖੋ ਇੱਕ ਮਿੰਟ ਕਰਵਾ ਚੋ ਇਹ ਕਰਵਾ ਚੋ ਇੱਕ ਕਰਵਾ ਚੋ ਇੱਕ ਦਿਨ ਪਹਿਲਾਂ ਦੀ 23 ਨੂੰ ਕਰਵਾ ਸੀਗਾ ਆਹ ਆਪਣੇ ਕੈਮਰੇ ਨਾਲ ਆਹ ਸਾਰਾ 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 ਫੋਟੋ ਹੈ ਇਵਨ ਮੇਰੀ ਮਦਰ ਦਾ ਸਾਡਾ ਇੱਕ ਨਾ ਪੁਸ਼ਤੈਨੀ ਹੁੰਦਾ ਹੈ ਜਿਹੜਾ ਡੇ ਟੂ ਡੇ ਮਤਲਬ ਮਤਲਬ ਮੇਰੀ ਮਦਰ ਨੂੰ ਉਹਨੇ ਜਿਸਸ ਨੇ ਪਾਇਆ ਸੀਗਾ ਹਾਂ ਪੰਜਾਂ ਅੰਗਲੇ ਉਹ ਵੀ ਉਹ ਵੀ ਇਹਨੂੰ ਉਹ ਵੀ ਸਾਡੇ ਕੋਲ ਹੈਗੀ ਆ ਉਹ ਵੀ ਪਾਏ ਉਹ ਵੀ ਲੈ ਗਈ ਚਲੋ ਸਾਨੂੰ ਤਾਂ ਇਹ ਸੀਗਾ ਵੀ ਸਾਰੀਆਂ ਚੀਜ਼ਾਂ ਲੈ ਜਾਂਦੀ ਕਿੰਨਾ ਕਤੂਨਾ ਲੈ ਗਈ ਲੈਪਰ ਸਾਈਡ ਤੇ ਕਰ ਤੋਨਾ ਆਈ ਥਿੰਕ ਮੇਅਰ ਅਬਾਊਟ ਟੂ ਲੈ ਗਈ ਨਹੀਂ ਸਭਾ 1.5 ਕਰੋੜ ਦਾ ਤੇ ਜਿੰਨਾ ਸੀਗਾ ਸੋਨਾ ਸਰ ਇੱਕ ਇਹ ਕਹਿ ਗੱਲ ਦੱਸੋ ਗੈਂਬਲਿੰਗ ਤੇ ਇਲਜ਼ਾਮ ਤੁਹਾਡੇ ਮੋਢੇ ਤੇ ਲਾਏ ਗਏ ਆ ਤੇ ਹੁਣ ਤੁਸੀਂ ਫੋਟੋ ਦਿਖਾ ਰਹੇ ਹੋ ਵੀ ਗੈਂਬਲਿੰਗ ਉਹ ਆਪ ਕਰਦੇ ਪਏ ਹਾਂ ਨਾ ਕੋਣ ਥੋੜੀ ਥੋੜੀ ਸਰ ਇਦਾਂ ਨਾ ਆ ਦੇਖੋ ਤੁਹਾਡੇ ਸਾਹਮਣੇ ਹੈਗਾ ਇਹ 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 ਮਤਲਬ ਜਿਹੜੀ ਗੈਂਬਲਿੰਗ ਹੈ ਜੀ ਇਹ ਅਗਰ ਬਹਿ ਕੇ ਬੱਚੇ ਕਰਦੇ ਹੈ ਜਾਂ ਤਾਂ ਆਪਾਂ ਉਹਨੂੰ ਉਸ ਕਿਸ਼ਰੇ ਨਹੀਂ ਚਲ ਜਾਣਾ ਚਾਹੁੰਦੇ ਇਹ ਤੁਹਾਡੇ ਕਰ ਇਹ ਤੁਹਾਡੇ ਕਰ ਕੀਤੀ ਜੀ ਨਹੀਂ ਸਾਡੇ ਨਹੀਂ ਕਰ ਕੀਤੀ ਜਾਰੀ ਇਹ ਕਿਥੇ ਹੋ ਰਹੀ ਹੋਣੀ ਹੈਗੇ ਮੇਰਾ ਨਾਲ ਨਹੀਂ ਸੀ ਉਹਨੂੰ ਅਹ ਦੇਖੋ ਇਹਦੇ ਬਾਰੇ ਨਾ ਵੇਟਾਈ ਜਾ ਸਕਦਾ ਐਗਜ਼ੈਕਟ ਦੋ ਚੀਜ਼ ਨਾ ਤਾਂ ਪਹਿਲਾਂ ਉਹਨਾਂ ਦੀ ਫੋਟੋ ਪਈ ਹੋਈ ਸੀਗੀ ਤੇ ਮੈਨੂੰ ਉਹ ਪਤਾ ਲੱਗਿਆ ਅੱਛਾ ਉਸ ਤੋਂ ਬਾਅਦ ਆ ਦੇਖੋ ਇਹ ਕਹਿੰਦੇ ਸਾਡੇ ਸ਼ੌਂਕ ਨਹੀਂ ਪੂਰੇ ਕਿਤੇ ਇਹ ਹਨੀਮੂਨ ਤੋਂ ਵਾਪਸ ਆਉਣ ਤੋਂ ਬਾਅਦ ਪੂਰਾ ਅਸੀਂ ਉਹਦਾ ਵੈਲਕਮ ਕੀਤਾ ਬੀਗਨ ਆਈ ਥਿੰਕ ਕਿੰਨਾ ਉਖੜਦਾ ਹੈ 10 ਤੋਂ ਲੈ ਕੇ 12 ਲੱਖ ਰੁਪਏ ਦਾ ਹਨੀਮੂਨ ਹੈ ਕਿਹੜੀ ਜਗਾਹ ਗਈ ਉਹ ਇਹ ਯੂਰਪ ਦੇ ਵਿੱਚ ਪੰਜ ਕੇ 7 ਘੰਟੇ ਗੈਂਟ ਸਵਿਟਜ਼ਰਲੈਂਡ ਵੀ ਗਏ ਨੇ ਕਿ 1 ਕਰੋੜ ਰੁਪਏ ਦੀ ਗੱਡੀ ਲਾ ਰਹੇ ਇਲਜ਼ਾਮ ਲਾ ਰਹੇ 1 ਕਰੋੜ ਦੀ ਉਹ ਖਾਤਾ ਉਹਦਾ ਕੀ ਮਤਲਬ ਗੱਡੀ ਦਾ ਕੀ ਹੈ ਗੱਡੀ ਦਾ ਸਰ ਅਸੀਂ ਅਸੀਂ ਕਿੰਨੀਆਂ ਤੋਂ ਕੀ ਲੈਣਾ ਦੇਣਾ ਸਾਡੇ ਕੋਲ ਆਪ ਪੰਜ ਪੰਜ ਗੱਡੀਆਂ ਕਰਦੀਆਂ ਸੀ ਉਹ ਕਿ ਇਨਸਾਫ ਹੋਇਆ ਹੈ ਹਾਂਜੀ ਔਰ ਮਰਸੀਡੀਜ਼ ਕਾਰ ਵੀ ਮੰਗੀ ਸੀ ਮਰਸੀਡੀਜ਼ ਕਾਰ ਮੰਗੀ ਕਹਿੰਦੇ ਅਸੀਂ ਕਹਿੰਦੇ ਸੀ ਨੋਵਾ ਦੇਣੀ ਸੀ ਤੁਸੀਂ ਮਰਸੀਡੀਜ਼ ਮੰਗੀ ਹੈ ਸਾਡੇ ਅਸੀਂ ਹਾਂਜੀ ਸਰ ਉਹ ਕਹਿਣ ਕਿਹਾ ਅਸੀਂ ਤਾਂ ਹੈਲੀਕਾਪਟਰ ਵੀ ਮੰਗਿਆ ਦੇਖੋ ਨਾ ਕਿ ਇਸੇ ਨੂੰ ਤਾਂ ਨਹੀਂ ਫੜਿਆ ਜਾ ਸਕਿਆ ਮਰਸੀਡੀ ਵੀ ਐਸੀ ਉਹਨਾਂ ਨੇ ਦਿੱਤੀ ਅਸੀਂ ਅਸੀਂ ਸਰ ਮਰਸੀਡੀ ਮਰਸੀਡੀ ਉਹਨਾਂ ਨੇ ਦਿੱਤੀ ਆਪਣੇ ਕੁੜੀ ਨੂੰ ਆਪਣੇ ਲੜਕੀ ਨੂੰ ਦਿੱਤੀ ਔਰ ਮੇਰੇ ਖਿਆਲ ਦੇ ਵਿੱਚ ਨਾ ਤਾਂ ਮੇਰੇ ਭਤੀਜੇ ਨੇ ਤੇ ਨਾ ਉਹਦੀ ਵਾਈਫ ਨੇ ਕਦੀ ਉਹਦੇ ਧੱਕਿਆ ਵੀ ਹੋਣਾ ਵੀ ਕਿ ਆਈ ਹੋਏ ਇਹ ਕਿ ਨਹੀਂ ਆਈ ਹੋਈ ਕਿਉਂ ਸਾਨੂੰ ਕੋਈ ਲਾਲਚ ਕਹਿੰਦਾ ਲਾਲਚ ਸਾਡੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੋਈ ਹੈਗੀ ਔਰ ਉਸ ਤੋਂ ਬਾਅਦ ਆਪ ਹੀ ਚਲਾਂਦੀ ਸੀਗੀ ਮਤਲਬ ਦਿਨ ਦੇ ਵਿੱਚ ਪੰਜ ਗਿਵਾਰੀ ਇਹਨੇ ਮਾਈਕੇ ਜਾਣਾ ਹੁੰਦਾ ਸੀਗਾ ਇੱਕ ਮਿੰਟ ਬੋਲ ਚਾਚੂ ਜੀ ਇੱਕ ਮਿੰਟ ਨਾ ਕੀ ਮੰਗੀ ਹੈ ਜੀ ਤੁਹਾਡੀ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗੇ ਹੈ ਹੈਗੀਏ ਇੱਕ ਤਾਂ ਜਿਹੜਾ ਅਸੀਂ ਐਮ ਐਲ ਆਰ ਘਟਾ ਕੇ ਜਿਹੜੀ ਮਾਰਕਟ ਕਰਕੇ ਗਏ ਨੇ ਉਹਦੇ ਵਿੱਚ ਸਿਰਫ ਨਾਮ ਇਹਦੇ ਫਾਦਰ ਤੇ ਕੰਪਲੇਨਟ ਹੋਈ ਹੈ ਤੇ ਨਾਮ ਹੋਰਨ ਉਹ ਵਿੱਚ ਹੋਣੇ ਚਾਹੀਦਾ ਦ ਸੈਕੰਡ ਜਿਹੜੀ ਸਾਡੇ ਨਾਲ ਕੈਰੇਕਟਰ ਐਸੈਸੀਨੇਸ਼ਨ ਹੋਈ ਹੈ ਹੈਗੀ ਹੈ ਮਤਲਬ 10 ਨੂੰ ਮੇਰੇ ਘਰ ਹੋਣ ਤੇ ਇੰਨੀ ਵੱਡੀ ਵਿਦ ਪ੍ਰੈਸ ਕਾਨਫਰੰਸ ਦੇ ਵਿੱਚ ਸਰੇ ਆਮ ਉਹ ਇੰਨੀ ਗੱਲ ਕਰੇ ਅਸੀਂ ਤਾਂ ਕਹਿੰਦੇ ਆ ਸਰ ਸਾਡਾ ਥੋੜਾ ਸਾਥ ਦਿਓ ਥੋੜਾ ਜਿਹਾ ਸਾਨੂੰ ਨਿਆਂ ਜਰੂਰ ਦਿਵਾਓ ਥੋੜਾ ਜਿਹਾ ਜਰੂਰ ਦਿਵਾਓ ਵੀ ਭਾਈ ਦੇਖੋ ਉਹ ਵੀ ਲੜਕੀ ਦਾ ਬਾਪ ਹੈਗਾ ਵੇ ਮੇਰੇ ਕੋਲ ਬਹੁਤ ਮਟੀਰੀਅਲ ਉਸ ਲੜਕੀ ਦਾ ਪਰ ਮੈਂ ਲੜਕੀਆਂ ਵਾਲਾ ਵਾਂ ਮੈਂ ਇੱਕ ਪੋਸਟ ਨਹੀਂ ਹੁੰਦੀ ਦੇਣੀ ਹੈਗੀ ਨਹੀਂ ਦੇਣੀ ਹੈਗੀ ਕਿ ਵੀ ਆਇਆ ਵੀ ਦਰਜ ਪਾਈ ਸੀ ਹਾਂਜੀ ਐਫ ਆਈ ਆਰ ਵੀ ਤੁਸੀਂ ਕੋਈ ਦਰਜ ਕਰ ਐਫ ਆਈ ਆਰ ਤਾਂ ਉਹੀ ਐਮ ਐਲ ਆਰ ਹੀ ਜਿਹੜੀ ਹੈ ਇਹਨਾਂ ਨੇ ਮਾਰਕੁੱਟ ਤੇ ਜੇ ਉਹੀ ਕਰਾਈ ਸੀ ਅਸੀਂ ਹੋਰ ਤਾਂ ਸੀ ਕੁਝ ਵੀ ਨਹੀਂ ਕਰਾਇਆ ਤਾਂ ਇਹ ਕਹਿਣਾ ਚਾਹੂੰਗੀ ਜਿਹੜੇ ਉਹਨਾਂ ਨੇ ਐਲੀਗੇਸ਼ਨ ਲਗਾਏ ਨਾ ਇਹਦਾ ਮਤਲਬ ਉਹਨਾਂ ਨੂੰ ਜੁਆਇੰਟ ਫੈਮਲੀ ਦਾ ਮੀਨਿੰਗ ਹੀ ਨਹੀਂ ਪਤਾ ਜੁਆਇੰਟ ਫੈਮਲੀ ਕਿਨੂੰ ਕਿਹਾ ਜਾਂਦਾ ਮੇਰੇ ਮਾਇਕੇ ਵੀ ਜੁਆਇੰੰਟ ਫੈਮਲੀ ਅਗੋਂ ਮੈਂ ਸਸਰਾਲੇ ਵੀ ਜੁਆਇੰਟ ਫੈਮਲੀ ਆਈਆਂ ਔਰ ਮੇਰੇ ਮੈਰਿਜ ਨੂੰ 24 25 ਸਾਲ ਹੋ ਚੁੱਕੇ ਠੀਕ ਹੈ ਸਾਨੂੰ ਪਤਾ ਜੁਆਇੰਟ ਫੈਮਲੀ ਚ ਹਾਸਾ ਖੇਡਾ ਰੋਣਾ ਸੁੱਖ ਦੁ ਬਟ ਉਹਨਾਂ ਨੇ ਇਹ ਚੀਜ਼ਾਂ ਲੱਗਦਾ ਕਦੀ ਲਾਈਫ ਵਿੱਚ ਫੇਸ ਹੀ ਨਹੀਂ ਕੀਤੀਆਂ ਤਾਂ ਹੀ ਉਹਨਾਂ ਨੇ ਸਾਡੀ ਫੈਮਿਲੀ ਤੇ ਇੰਨੀ ਵੱਡੀ ਉਂਗਲ ਉਠਾਈ ਹੈ ਕਿ ਐਨੇ ਗਲਤ ਇਲਜ਼ਾਮ ਲਗਾਏ ਹਾਂ ਕੋਈ ਪ੍ਰੂਫ ਨਹੀਂ ਉਹਨਾਂ ਕੋਲ ਕੋਈ ਹੈ ਪ੍ਰੂਫ ਦੱਸਣ ਹੋਇਗਾ ਕਿ ਕੁਝ ਹੋਇਆ ਹੋਏਗਾ ਅਗਰ ਉਹ ਕਹਿ ਰਹੀ ਹੈ ਮੇਰੇ ਨਾਲ ਪਿਊਸ਼ ਮਾਰ ਕੁੱਟਾਈ ਕਰਦਾ ਠੀਕ ਹੈ ਹਰ ਚੀਜ਼ ਦੀ ਉਹ ਲੜਕੀ ਕੋਲ ਵੀਡੀਓ ਹੈ ਪਲਕ ਕੋਲ ਠੀਕ ਹੈ ਉਹਦੇ ਕੋਲ ਮਾਰ ਕੁੱਟਾਈ ਦੀ ਕੋਈ ਵੀਡੀਓ ਨਹੀਂ ਹੈ ਮੈਂ ਪੁੱਛਣਾ ਚਾਹਨੀ ਹਾਂ ਖਾਣਾ ਵਗੈਰੀ ਦਿਨ ਦਿਨੀ ਓਪਨ ਕਿਚਨ ਹੈ ਬੱਚਾ ਖੁਦ ਬਣਾ ਸਕਦਾ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ ਕਿ ਬੱਚੇ ਨੂੰ ਖਾਣਾ ਬਣਾਉਣਾ ਨਹੀਂ ਆਉਂਦਾ ਉਲਟਾ ਖੁਦ ਬਣਾਓ ਮਦਰ ਇਨ ਲਾ ਵੀ ਐਨੇ ਵਿੱਚ ਕੋਈ ਖਾਏਗਾ ਜੀ ਸਾਡੇ ਘਰ ਤਾਂ ਇਸ ਤਰ੍ਹਾਂ 12 ਵਜੇ ਆਓਗੇ 12 ਵਜੇ ਤਵਾ ਰੱਖਿਆ ਜਾਏਗਾ ਅਸੀਂ ਠੰਡੀਆਂ ਰੋਟੀਆਂ ਨਾ ਖਾਣੇ ਆ ਨਾ ਖੁਆਣੇ ਆ ਨਾ ਸਾਡੀ ਮਦਰ ਇਨ ਲਾ ਜਾਂ ਕੋਈ ਵੀ ਕਿਸੇ ਨੇ ਸਾਡੇ ਤੇ ਕਦੀ ਪਾਬੰਦੀ ਨਹੀਂ ਲਗਾਈ ਕਿ ਸੰਡੇ ਨੂੰ ਘੁੰਮਣ ਨਹੀਂ ਜਾਣਾ ਜਾਂ ਕੁਝ ਵੀ ਹੈ ਹਾਂ ਬੱਚਿਆਂ ਨੇ ਖੁਦ ਦੀ ਅਗਰ ਉੱਠਣਾ ਹੀ 2:00 ਵਜੇ ਤੇ ਸੱਸ ਕੀ ਕਰੇਗੀ ਵਿਚਾਰੀ بس شادی ہوگئی ਦਾ ਮਤਲਬ ਹੈ ਤਾਂ ਨਹੀਂ ਅਜੇ ਵੀ ਅਸੀਂ ਮਾਇਕੇ ਵਾਲੇ ਰੂਲ ਫੇਸ ਕਰੀਏ ਕਿ 2:30 ਵਜੇ ਉੱਠ ਕੇ نیچے ਆਈਏ ਕੈਮਰੇ ਲੱਗੇ ਹੋ ਕੁੜੀ ਦਾ ਮੋਬਾਈਲ ਨਾਲ ਅਟੈਚ ਹੈਗੇ ਹਾਂਜੀ ਹਾਂਜੀ ਬਿਲਕੁਲ ਹਾਂਜੀ ਹਾਂਜੀ ਤੱਬੀ ਉਹਨਾਂ ਨੇ ਮੈਂਬਰ ਕੱਢਿਆ ਨਾ ਸਾਡੇ ਘਰ ਦੀ ਮੈਂਬਰ ਸੀ ਸਾਡੇ ਘਰ ਦੀ ਜਿਹੜਾ 골ਡ ਰੀਅ ਕਹਦੇ ਜਿਹੜਾ ਸਾਡਾ 골ਡ ਵਗੈਰਾ ਪਿਆ ਉਹ ਕੀ ਉਹ ਤੁਹਾਡੇ ਕੋਲ ਹੈ ਕਿ ਉਹਨਾਂ ਕੋਲ ਨਹੀਂ ਉਹ ਲੈ ਗਏ ਹੋਏ 3 ਟੈਚੇ ਕਿਸ ਕਾਲ ਦਾ ਪ੍ਰੂਫ ਹੈ ਉਹ ਸਾਰਾ ਸਮਾਨ ਲੈ ਕੇ ਗਏ ਨੇ ਹਾਂਜੀ ਹਾਂਜੀ ਉਹ ਕੀ ਸੱਚਾਈ ਉਹ ਮੈਨੂਸਕਲ ਹੈ ਹਾਂਜੀ ਇੱਥੇ ਬਿਲਕੁਲ ਨਾ ਹਾਈ ਜੀ ਵੀਡੀਓ ਦਿਖਾਰੇ ਜੀ ਜੁਲੀਓ ਦਾਰੇ ਉਹ ਤਾਂ ਉਹ ਕੱਪੜੇ ਲੈ ਲਓ ਨਹੀਂ ਉਹ ਇਸ ਤਰ੍ਹਾਂ ਹੈਗਾ ਸਾਡੀ ਨੂੰ ਦੱਸ ਦਿੰਦੇ ਤੁਸੀਂ ਦੱਸਣਾ ਕਿ ਉਹਨਾਂ ਨੂੰ ਦੱਸਣਾ ਹੈ ਨਹੀਂ ਮੈਸ ਮੈਸ ਠੀਕ ਹੈ ਜੀ ਹਸਪਤਾਲ ਠੀਕ ਹੈ ਜੀ ਡਿਸਚਾਰਜ ਤੋਂ ਬਾਅਦ ਦੇ ਦੋ ਘਰ ਆਈ ਹੈਗੀ ਹੈ ਕਰ ਜਾ ਕੇ ਉਹਨੇ ਉੱਤੇ ਦੇਖਿਆ ਉੱਤੇ ਇਹਨਾਂ ਕੋ ਗੰਦ ਔਰ ਖਲੇਰਾ ਪਿਆ ਹੋਇਆ ਸੀਗਾ ਉਨੇ ਕਾਮਲ ਨੇ ਕਿਹਾ ਵੀ ਬਿਠੇ ਕਪੜੇ ਲੈ ਆ ਕਹਿੰਦੀ ਐ ਆਂਟੀ ਕਪੜੇ ਬਹੁਤ ਗੰਦੇ ਆ ਆਪਨਾ ਇਸ ਕੋ ਮੈਂ ਲਿਫਾਫੇ ਮੇਂ ਡਾਲ ਦਿੱਤੀ ਹਾਂ ਆਪ ਪਿੱਛੇ ਸਤਾਰ ਕੇ ਪਿੱਛੇ ਵਾਸ਼ਰੂਮ ਮੇਂ ਅੰਦਰ ਲੈ ਜਾ ਕੇ ਅਲੱਗ ਕਰਕੇ ਦੇ ਦੂੰ ਮੈਂ ਐਸੇ ਹੀ ਇਸ ਕੋਧਰਾ ਦੂੰਗੀ ਔਰ ਇਹਨਾਂ ਨੇ ਉਹ ਵਾਲਾ ਮੁੱਦਾ ਬਣਾ ਲਿਆ ਵੀ ਉਹਦੇ ਵਿੱਚ ਸੋਨਾ ਭਰ ਕੇ ਉਤਾਰਿਆ ਸਰ ਤੁਸੀਂ ਸਾਰੇ ਇੰਨੇ ਲੰਨਟ ਪਰਸਨ ਹੈਗੇ ਹੋ ਕੋਈ ਵੀ ਅਸੀਂ ਕੰਮ ਵਾਲੀ ਦੇ ਥਰੂ ਸੋਨਾ ਇਦਾਂ ਉਤਾਰਾਂਗੇ ਉਹ ਸੈਕਿੰਡ ਅਸੀਂ ਆਪਣੇ ਘਰ ਦੇ ਵਿੱਚ ਸਾਨੂੰ ਕਿਹੜੀ ਚੀਜ਼ ਦਾ ਡਰ ਹੈਗਾ ਜਿਹੜਾ ਅਸੀਂ ਸੋਨਾ ਇਦਾਂ ਉਤਾਰਾਂਗੇ ਵਿਥੋਂ ਦੀ ਜਾ ਕੇ ਦੇਖੋ ਨਾ ਇੱਕ ਆਪਣੇ ਹੱਥੇ ਇੱਕ ਕਲਿੱਪ ਲੱਗੀ ਵੀ ਇਹ ਉਤਾਰਦੇ ਪੈਣ ਉਹਨੂੰ ਆਪਾਂ ਜਿੱਦਾਂ ਮਰਜ਼ੀ ਮੋੜ ਤੋੜ ਤਰੀ ਜਾਈਏ ਲੇਕਿਨ ਇੱਕ ਜਨਰਲ ਸੈਂਸ ਚਾਹੀਦੀ ਹੈਗੀ ਹੈ ਵੀ ਘਰ ਦਾ ਬੰਦਾ ਜਿਹੜਾ ਸੋਨਾ ਉਤਾਰੇਗਾ ਕੀ ਉਹ ਆਪਣੇ ਘਰ ਦੇ ਵਿੱਚ ਆਪੀ ਚੋਰੀ ਕਰੇਗਾ ਹੁੰਦੇ ਕੋਈ ਬਾਹਰ ਕੋਈ ਜਾਂ ਤਾਂ ਹੁੰਦੇ ਕੋਈ ਥੱਲੇ ਉਹਦੇ ਮਾਪਿਓ ਬੈਠੇ ਹੋਣੇ ਹੈਗੇ ਵੀ ਸਾਨੂੰ ਡਰ ਸੀਗਾ ਵੀ ਭਾਈ ਉਹਨਾਂ ਨਾਲ ਕੀ ਉਹਨਾਂ ਦੇਖ ਲੈ ਯਾਰ ਕੀ ਮਤਲਬ ਨੌਨ ਸੈਂਸ ਜੀ ਗੱਲ ਹੈਗੀ ਵੀ ਉਹ ਉਸ ਕੱਪੜਿਆਂ ਨੂੰ ਆਪਾਂ سونے ਦਾ ਰੂਪ ਦਿੱਤਾ ਸਰ ਪ੍ਰਮਾਤਮਾ ਬਹੁਤ ਵੱਡੀ ਚੀਜ਼ ਹੈਗੀ ਏ ਉਸ ਪ੍ਰਮਾਤਮਾ ਦੇ ਅੱਗੇ ਕੋਈ ਨਹੀਂ ਦੇਖ ਸਕਦਾ ਅਲਟੀਮੇਟਲੀ ਆਪਾਂ ਉਹਦੀ ਅਦਾਲਤ ਤੇ ਜਾਣਾ ਹੀ ਜਾਣਾ ਹੈਗਾ ਵੇ ਅਗਰ ਮੈਂ ਗਲਤ ਕੀਤਾ ਨਾ ਤਾਂ ਮੇਰਾ ਸਤਿਆਨਾਸ਼ ਹੋਏਗਾ ਸਰਮਨਾਸ਼ ਹੋਏਗਾ ਮੇਰੇ ਪਰਿਵਾਰ ਦਾ ਹੋਏਗਾ ਲੇਕਿਨ ਅਗਰ ਕਿਸੇ ਨੂੰ ਆਪਾਂ ਕਰਾਂਗੇ ਤਾਂ ਰੱਬ ਬਖਸ਼ਦਾ ਕਿਸੇ ਨੂੰ ਵੀ ਨਹੀਂ ਹੈਗਾ ਬੜੀ ਵੱਡੀ ਮਾਰ ਰਿਹਾ ਹੁੰਦੀ ਦੇਖਣ ਨਾਲ ਤੁਸੀਂ ਕਹਿੰਦੇ ਹੋ ਸੋਨਾ ਸਾਰੇ ਉਹ ਵਾਪਸ ਲੈ ਗਏ ਸਰ ਸਾਰਾ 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 ਟੈਕੀਆਂ ਹੀ ਭਰ ਕੇ ਲੈ ਗਈ ਹੈਗੀ ਹੈ ਕਿਹੜਾ ਜੀ ਸਰ ਮੇਰੀ ਗੱਲ ਨਹੀਂ ਸਮਝੇ ਹੈਗੇ ਪ੍ਰੂਫ ਤਾਂ ਉਸ ਚੀਜ਼ ਦਾ ਹੁੰਦਾ ਹੈਗਾ ਨਾ ਜਦੋਂ ਮੈਂ ਕੋਲ ਬੈ ਕੇ ਕੋਈ ਕੰਮ ਕਰਦਾ ਪਿਆ ਹਾਂਗਾ ਜਿਹੜੀ ਚੀਜ਼ ਦਾ ਮੈਨੂੰ ਪਤਾ ਹੀ ਨਹੀਂ ਹੈਗਾ ਸਾਰਾ ਉਹ ਸਮਾਨ ਕੁੜੀ ਦੇ ਕੋਲ ਪਿਆ ਹੋਇਆ ਹੈਗਾ ਆਪਣੀ ਦੇਖੋ ਸਾਡੇ ਘਰਾਂ ਦੇ ਵਿੱਚ ਨੂੰ ਧੀ ਦੇ ਵਿੱਚ ਦਖਲ ਨਹੀਂ ਦਿੰਦੇ ਹੈਗੇ ਵੇ ਠੀਕ ਹੈ ਇੱਕ ਚੀਜ਼ ਅੰਦੀ ਹੈਗੀਏ ਇਹ ਸੰਭਾਲੇ ਇਹ ਆਪਣੇ ਕੋਲ ਰੱਖੇ ਪਾਵੇ ਲਾਵੇ ਰੱਖੇ ਜੋ ਮਰਜ਼ੀ ਕਰੇ ਅਗਰ ਉਸ ਦੇ ਵਿੱਚ ਉਹ ਪ੍ਰਾਨੀ ਕਰਕੇ ਉਹ ਕਰਦੀ ਵੀ ਹੈਗੀ ਤੇ ਸਾਡਾ ਤਾਂ ਯਾਰ ਇਹਨਾਂ ਨਹੀਂ ਦਿਮਾਗ ਚੱਲਦਾ ਹੈਗਾ ਵੀ ਅਸੀਂ ਕਿਉਂਕਿ ਸਾਡੇ ਨਾਲ ਫੇਸ ਨਹੀਂ ਨਾ ਹੋਈਆਂ ਸਾਡੇ ਨਾਲ ਇਹ ਗੱਲਾਂ ਫੇਸ ਨਹੀਂ ਹੋਈਆਂ ਹੈਗੀਆਂ ਇਹ ਵੀ ਕੁੜੀ ਮੈਂ ਕਰੋ ਆ ਵੀ ਰਹੀਆਂ ਨੇ ਇਹਦੇ ਨਾਲ ਦੀਆਂ ਨੋ ਨੋ ਪੀਆਂ ਮੈਂ ਹੋਰ ਲੈਂਦੀਆਂ ਹੋਈਆਂ ਹੈਗੀਆਂ ਵੀ ਮਤਲਬ ਸਾਡੇ ਨਾਲ ਸਰ ਮਤਲਬ ਇਹੋ ਜੀ ਅਨਹੋਣੀ ਥਿਸ ਇਜ਼ ਦਾ ਫਰਸਟ ਟਾਈਮ ਮੈਂ ਆਪਣੀ ਪੈਂਟ ਸਾਲ ਦੀ ਉਮਰ 'ਚ ਇਹੋ ਜੀ ਚੀਜ਼ ਦੇਖੀ ਹੈ ਕਿ ਮੈਂ ਤਾਂ ਕਹਿੰਦਾ ਸੀ ਰੱਬ ਮੈਨੂੰ ਵੀ ਇਹਨਾਂ ਚੱਕ ਲੈਂਦਾ ਇਹ ਬਾਅਦ 'ਚ ਜੋ ਹੁੰਦਾ ਹੋ ਜਾਂਦਾ ਠੀਕ ਨਹੀਂ ਲੱਗਨੀ ਆ ਜੀ ਮੈਂ ਇਹ ਪਿਓ ਦਾ ਰਿਸ਼ਤਾ ਕਰਾਇਆ ਸੀਗਾ ਕਿ ਮੇਰਾ ਚਲ ਦੋਤਾ ਹੈ ਅੱਛੇ ਬੜਾ ਅੱਛਾ ਮੇਰਾ ਬੱਚਾ ਵਾ ਮੈਂ ਰਿਸ਼ਤਾ ਕਰਾਦਾ ਮੈਨੂੰ ਇਹ ਲੱਗੇ ਬੜੇ ਸ਼ਰੀਫ ਨੇ ਪਰ ਮੈਨੂੰ ਕੀ ਪਤਾ ਸੀ ਕਿ ਮੈਂ ਦੋ ਘਰ ਖਰਾਬ ਕਰਦੇ ਪਈਆਂ ਇੱਕ ਆਪਣੇ ਦੋਤੇ ਦਾ ਤੇ ਇੱਕ ਆਪਣੀ ਧੀ ਦਾ ਜਦੋਂ ਦੀ ਇਹ ਵਿਆਹੀ ਆਈ ਮੇਰੀ ਧੀ ਤੇ ਚਾਰ ਵਾਰੀ ਹਸਪੀਟਲ ਦਾਖਲ ਹੋਈਏ ਅੱਜ ਤੱਕ ਮੇਰੀ ਧੀ ਕਦੀ ਹਸਪੀਟਲ ਦਾਖਲ ਨਹੀਂ ਹੋਈ ਸੀ ਕਿ ਤੇ ਮੇਰੀ ਤੇ ਕਰੇ ਕਿੰਦੀ ਰੋਟੀ ਨਹੀਂ ਮਿਲਦੀ ਇਹ ਜੇ ਤਿੰਨ ਮਹੀਨੇ ਰਹੀ ਇਹਨੇ ਤਿੰਨ ਮਹੀਨੇ ਬਾਜ਼ਾਰ ਹੀ ਰੋਟੀ ਖਾਦੀ ਹੈ ਘਰ ਤੱਕ ਦੀ ਇਹਨਾਂ ਨੇ ਰੋਟੀ ਖਾਦੀ ਨਹੀਂ ਨਾ ਮੇਰੇ ਦੋ ਤਿੰਨੇ ਇਹਨੇ ਰੋਟੀ ਖਾਦੀ ਹੈ ਤੇ ਜਿਹੜੇ ਦੋ ਤਿੰਨ ਮਹੀਨੇ ਪਹਿਲੇ ਵੀ ਮੰਗੀ ਰਹੀ ਉਹ ਵੀ ਬਾਜ਼ਾਰ ਹੀ ਰੋਜ਼ ਖਾਂਦੇ ਰਹੇ ਨੇ ਤੇ ਐਵੇਂ ਇਲਜ਼ਾਮ ਝੂਠੇ ਲਗਾਈ ਜਾਣ ਮੇਰੀ ਤਾਂ ਤਾਂ ਆਪ ਹੀ ਨਹੀਂ ਰੋਟੀ ਮਿਲਦੀ ਸੀ ਇਹਨਾਂ ਨੂੰ ਟੌਰਚਰ ਕੀਤਾ ਐਨਾਂ ਕ ਟੌਰਚਰ ਕੀਤਾ ਵਿਚਾਰੀ ਬਿਹੋਸ਼ ਰਹਿੰਦੀ ਸੀ ਮਾਰ ਕੁੱਟ ਕੇ ਉਹਨੂੰ ਸੁਟ ਗਏ ਮੈਂ ਤਾਂ ਆਪਣੇ ਕੁੜਮਾ ਕੋਲੋਂ ਵੀ ਹੱਥ ਜੋੜ ਕੇ ਮਾਫੀ ਮੰਗਨੀ ਆ ਕਿ ਮੇਰੀ ਇੰਨੀ ਕ ਬਦਨਾਮੀ ਹੋ ਰਹੀ ਹੈ ਕਿ ਤੁਸੀਂ ਇਹ ਦੋਤੇ ਦੇ ਰਿਸ਼ਤਾ ਕਰਾਇਆ ਕਿ ਸਾਡੇ ਸਾਰੇ ਖਾਨਦਾਨ ਦੀ ਬੇਇੱਜ਼ਤੀ ਕਰਤੀ ਹੈ ਮੇਰੇ ਤਾਂ ਮੇਰੀ ਕੁੜੀ ਨੂੰ ਮੇਰੇ ਦੋਤੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹੋ ਜਿਹੀ ਕੁੜੀ ਆਈ ਉਹਨਾਂ ਦੀ ਕਿ ਮੇਰਾ ਆਪਣਾ ਵੀ ਘਰ ਖਰਾਬ ਹੋ ਗਿਆ ਮੇਰੇ ਦੋ ਘਰ ਖਰਾਬ ਹੋਏ ਮੇਰੇ ਪੁੱਤ ਦੋ ਤੇਦਾ ਹੋਇਆ ਮੇਰੀ ਧੀ ਦਾ ਘਰ ਖਰਾਬ ਹੋਇਆ ਤੇ ਮੈਨੂੰ ਵੀ ਜੁੜੀ ਕੁੜਮਾ ਕੋਲ ਬਦਨਾਮੀ ਮਿਲੀ ਮੁਕੱਦਮੇ ਮਿਲਦੇ ਗਏ ਕਿ ਕੁੜੀ ਨਾਲ ਗੱਲ ਕਰੀ ਤੁਸੀਂ ਪਹਿਲਾਂ ਮਾਮਲਾ ਕਰਾਇਆ ਸੀਗਾ ਉਹਨਾਂ ਉੱਤੇ ਹਾਂਜੀ ਮਾਮਲਾ ਪਹਿਲਾਂ ਤੁਹਾਡੇ ਕੋਲ ਵੀ ਦਰਜ ਕਰਾਇਆ ਗਿਆ ਸੀ ਨਾ ਉਹਨਾਂ ਦੇ ਉੱਤੇ ਕੀ ਚੀਜ਼ ਜਿਹੜਾ ਹੈ ਕੰਪਨੀ ਨਹੀਂ ਨਹੀਂ ਉਹ ਮਾਲ ਪੁੱਟ ਕੇ ਮੇਰੀ ਧੀ ਨੂੰ ਸੁੱਟ ਗਏ ਸਾਂ ਤੱਕ ਜਿੱਦ ਨੂੰ ਪਤਾ ਹੀ ਨਹੀਂ ਜਾ ਚੀ ਸੋ ਹੰਤਾ ਪਤਾ ਇਨੀ ਲੱਗਾ ਕਦੋਂ ਮਾਰ ਕੁੱਟ ਕੇ ਛੁੱਟ ਗਏ ਉਹ ਸਾਰੇ ਆਏ ਜੀ ਕਹਿੰਦੇ ਧੀ ਦੇ ਘਰ ਚ ਦਖਲ ਦੇਂਦੀ ਮਾਂ ਮੈਂ ਧੀ ਦਾ ਘਰ ਬਰਬਾਦ ਕਰਨਾ ਸੀ 30 ਸਾਲਾਂ ਦਾ ਤਾਂ ਮੈਂ ਆਪਣੀ ਧੀ ਦਾ ਘਰ ਬਰਬਾਦ ਕੀਤਾ ਨਹੀਂ ਜੀ ਹੁਣ ਮੈਂ ਇੱਥੇ ਆਇਆ ਆਪਣੀ ਧੀ ਦਾ ਘਰ ਬਰਬਾਦ ਮੈਂ ਤੇ ਵਸਾਇਆ ਸੀਗਾ ਕਿ ਇਹਦਾ ਵਿਆਹ ਹੋ ਜੇ ਤੱਕ ਮੇਰੇ ਰਿਸ਼ਤੇਦਾਰ ਬਾਤ ਕਰਦੇ ਠੀਕ ਠੀਕ